ਨਾਰਾ ਤਕਬੀਰ! ਨਾਰਾ ਤਕਬੀਰ! ਮਜਲਿਸ ਇਤਿਹਾਦੁਲ ਮੁਸਲਮੀਨ! ਮਜਲਿਸ ਇਤਿਹਾਦੁਲ ਮੁਸਲਮੀਨ!
ਉਹ ਸਾਹਿਬ, ਕਿੰਨਾ ਕੁ ਗੁੱਸਾ ਹੈ ਅੱਜ ਮੁਸਲਮਾਨ ਭਾਈਚਾਰੇ ਦੇ ਵਿੱਚ? ਵੱਡੀ ਤਾਦਾਦ ਦੇ ਵਿੱਚ ਸਾਰਾ ਸ਼ਹਿਰ ਹੀ ਬਾਹਰ ਆ ਗਿਆ ਘਰਾਂ ਚੋਂ, ਨਾ ਸਿਰਫ ਬੰਦੇ ਸਗੋਂ ਔਰਤਾਂ ਵੀ ਵੱਡੀ ਗਿਣਤੀ ਦੇ ਵਿੱਚ ਇਸ ਪ੍ਰੋਟੈਸਟ ਦਾ ਹਿੱਸਾ ਬਣੀਆਂ।
ਜਿਸ ਤਰ੍ਹਾਂ ਤੁਹਾਡੇ ਸਾਰਿਆਂ ਦੇ ਸਾਹਮਣੇ ਦੇਖਿਆ ਕਿ ਔਰਤਾਂ, ਮਰਦ, ਬੁੜੇ, ਸਿਆਣੇ, ਬੱਚੇ, ਹਰ ਵਰਗ ਦਾ ਜਿਹੜਾ ਬੰਦਾ ਹੈ ਉਹ ਮੋਦੀ ਸਰਕਾਰ ਦੀਆਂ ਇਹਨਾਂ ਨੀਤੀਆਂ ਤੋਂ ਬੜਾ ਪਰੇਸ਼ਾਨ ਹੈ। ਜਿਸ ਕਰਕੇ ਅੱਜ ਛੋਟੀ ਜਿਹੀ ਜਿਹੜੀ ਇੱਕ ਕਾਲ ਦਿੱਤੀ ਗਈ ਸੀ ਤਾਂ ਉਹਨਾਂ ਨੇ ਉਸ ਦੇ ਉੱਪਰ ਲੱਬੈਕ ਕਹਿੰਦੇ ਹੋਏ ਅਲਹਮਦੁਲਿਲਾ ਇਸ ਜਿਹੜਾ ਇਤਿਹਾਸਿਕ ਜਿਹੜਾ ਇਹ ਸਾਡਾ ਚੌਂਕ ਹੈ, ਇਸ ਨੂੰ ਇਸ ਅੰਦਾਜ਼ ਦੇ ਨਾਲ ਭਰ ਦਿੱਤਾ ਕਿ ਇੱਥੇ ਤਿਲ ਰੱਖਣ ਦੀ ਜਗ੍ਹਾ ਨਹੀਂ ਸੀਗੀ ਤੀ।
ਸਰਕਾਰ ਧੱਕੇ ਨਾਲ ਜਿਹੜੇ ਇਸ ਤਰ੍ਹਾਂ ਦੇ ਕਾਨੂੰਨ, ਕਾਲੇ ਕਾਨੂੰਨ ਬਣਾ ਰਹੀ ਹੈ, ਉਹ ਜਿਹੜਾ ਕਿ ਕਦੇ ਨਹੀਂ ਮੰਗਿਆ ਗਿਆ, ਕਦੇ ਇਸ ਨੂੰ ਮੰਗਿਆ ਨਹੀਂ ਗਿਆ, ਧੱਕੇ ਨਾਲ ਇਹ ਕਿਹਾ ਜਾ ਰਿਹਾ ਕਿ ਅਸੀਂ ਮੁਸਲਮਾਨਾਂ ਦਾ ਫਾਇਦਾ ਕਰਨਾ ਹੈ। ਸੋ ਇਹਨਾਂ ਨੂੰ ਕੋਈ ਫਾਇਦੇ ਦੀ ਜ਼ਰੂਰਤ ਨਹੀਂ। ਪਹਿਲਾਂ ਮੈਨੂੰ ਇਹਨਾਂ ਤੋਂ ਇਹ ਪੁੱਛਿਆ ਜਾਵੇ ਕਿ ਇਹਨਾਂ ਨੇ ਕਿਸ ਬੰਦੇ ਦਾ ਫਾਇਦਾ ਕੀਤਾ।
ਮੁਸਲਮਾਨਾਂ ਦੇ ਹੱਕਾਂ ਦੇ ਉੱਪਰ ਡਾਕੇ ਮਾਰੇ ਜਾ ਰਹੇ ਨੇ। ਮੁਸਲਮਾਨਾਂ ਦੇ ਜਿਹੜੇ ਯਤੀਮ, ਮਸਕੀਨਾਂ, ਬੇਵਾਵਾਂ ਦਾ ਜਿਹੜਾ ਹੱਕ ਹੈ, ਉਹਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਮੁਸਲਮਾਨ ਭਾਰਤ ਦੇ ਵਿੱਚ ਹੋਰ ਜ਼ਿਆਦਾ ਆਰਥਿਕ ਤੌਰ ਦੇ ਉੱਪਰ ਕਮਜ਼ੋਰ ਹੋਵੇ।
ਤਾਂ ਦੇਖੋ, ਜਦ ਤੱਕ ਸਾਡੇ ਘਰਾਂ ਪਰ ਬੁਲਡੋਜ਼ਰ ਚੱਲਦੇ ਰਹੇ, ਅਸੀਂ ਚੁੱਪ ਰਹੇ। ਸਾਡੇ ਨਮਾਜ਼ ਪਰ ਪਾਬੰਦੀ ਲਗਾਈ ਗਈ, ਅਸੀਂ ਚੁੱਪ ਰਹੇ। ਲੇਕਿਨ ਹੁਣ ਇਹ ਵਕਫ ਦੀ ਜ਼ਮੀਨ ਹੈ, ਸਾਡੀ ਨਹੀਂ, ਅੱਲਾ ਦੀ ਜ਼ਮੀਨ ਹੈ। ਤਾਂ ਜਦ ਅੱਲਾ ਦੀ ਜ਼ਮੀਨ ਪਰ ਕੋਈ ਅੱਖ ਉਠਾ ਕਰ ਦੇਖੇਗਾ ਤਾਂ ਕੋਈ ਮੁਸਲਮਾਨ ਕਿਸੇ ਕੋਨੇ ਪਰ ਖਾਮੋਸ਼ ਨਹੀਂ ਰਹੇਗਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਮਲੇਰਕੋਟਲਾ ਸ਼ਹਿਰ ਲਈ ਇੱਕ ਅਸੀਂ ਕਹਿ ਲਈਏ ਕਿ ਵੱਡਾ ਦਿਨ ਸੀ, ਉਹ ਦਿਨ ਜਿਸ ਦਿਨ ਪੂਰੇ ਸ਼ਹਿਰ ਦਾ ਗੁੱਸਾ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ 'ਚ ਜ਼ਾਹਰ ਕਰਨ ਵਾਸਤੇ ਸ਼ਹਿਰ ਦੇ ਮਲੇਰਕੋਟਲਾ ਦੇ ਜਿਹੜਾ ਸਰਹਿੰਦੀ ਗੇਟ ਦੇ ਵਿੱਚ ਇਹਨਾਂ ਨੇ ਰੋਸ ਪ੍ਰਦਰਸ਼ਨ ਹੈਗਾ ਮੁਸਲਮਾਨ ਭਾਈਚਾਰੇ ਨੇ ਕੀਤਾ। ਨਾ ਸਿਰਫ ਮੁਸਲਮਾਨ ਭਾਈਚਾਰੇ ਨੇ ਸਗੋਂ ਉਹਨਾਂ ਦਾ ਸਾਥ ਦੇਣ ਵਾਸਤੇ ਸਿੱਖ ਭਾਈਚਾਰਾ ਵੀ, ਹਿੰਦੂ ਭਾਈਚਾਰਾ ਵੀ ਔਰ ਹੋਰ ਜਿਹੜੇ ਕਿਸਾਨ ਜਥੇਬੰਦੀਆਂ ਨੇ ਵੀ ਵੱਡੀ ਗਿਣਤੀ 'ਚ ਇਸ ਰੋਸ ਪ੍ਰੋਟੈਸਟ ਦਾ ਹਿੱਸਾ ਬਣ ਕੇ ਆਪਣੀ ਹਾਜ਼ਰੀ ਲਗਵਾਈ ਔਰ ਮੁਸਲਮਾਨ ਭਾਈਚਾਰੇ ਨੂੰ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹੜਾ ਕੇਂਦਰ ਸਰਕਾਰ ਵੱਲੋਂ, ਬੀਜੇਪੀ ਦੀ ਸਰਕਾਰ ਵੱਲੋਂ ਵਕਫ ਬਿੱਲ ਹੈਗਾ, ਵਕਫ ਐਕਟ ਹੈਗਾ, ਲਾਗੂ ਕਰਨ ਦੀ ਜਿਹੜੀ ਗੱਲ ਹੈਗੀ ਕੀਤੀ ਜਾ ਰਹੀ ਹੈ, ਉਹ ਉਸ ਦੇ ਖਿਲਾਫ ਨੇ। ਜਦੋਂ ਕਿਤੇ ਵੀ ਕੋਈ ਲੋੜ ਪਏਗੀ ਤਾਂ ਇਸ ਦੀ ਵਿਰੋਧਤਾ ਹੈਗੀ, ਉਹ ਡਟ ਕੇ ਮੁਸਲਮਾਨ ਭਾਈਚਾਰੇ ਦੇ ਨਾਲ ਜਿਹੜਾ ਉਹ ਕਰਨਗੇ। ਸਾਡੇ ਨਾਲ ਮੁਕਰਮ ਸ਼ੈਫੀ ਸਾਹਿਬ ਨੇ, ਸਮਾਜ ਸੇਵੀ ਨੇ, ਸੰਸਥਾਵਾਂ ਨਾਲ ਮੇਲ ਜੋਲ ਹੈ, ਆਪਸੀ ਭਾਈਚਾਰਕ ਸਾਂਝ ਹੈਗੀ ਹੈ ਜਿਹੜੀ ਬਣਾ ਕੇ ਰੱਖਣ 'ਚ ਵੱਡੀ ਭੂਮਿਕਾ ਸ਼ਹਿਰ ਦੀਆਂ ਸੰਸਥਾਵਾਂ ਦੇ ਵਿੱਚ ਮੋਹਰੀ ਲੋਕ ਹੈਗੇ ਨੇ। ਸ਼ੈਫੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Haqeeqat TV Punjabi.
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕਿੰਨਾ ਕੁ ਗੁੱਸਾ ਸੀ ਅੱਜ?
ਸਰ, ਗੁੱਸਾ ਸਾਰੇ ਦੇਸ਼ ਦੇ ਮੁਸਲਮਾਨਾਂ ਦੇ ਵਿੱਚ ਹੈ। ਇੱਕ ਐਸਾ ਕਾਨੂੰਨ ਲੈ ਕੇ ਆਇਆ ਗਿਆ ਹੈ ਜਿਹਦੇ ਨਾਲ ਮੁਸਲਮਾਨਾਂ ਦੀ ਜਿਹੜੀ ਟੋਟਲ ਜਾਇਦਾਦਾਂ ਨੇ, ਜਿਹਨੂੰ ਵਕਫ ਕਿਹਾ ਜਾਂਦਾ ਹੈ, ਸਾਰੇ ਖੁਰਦ-ਬੁਰਦ ਕਰਨ ਦਾ ਇਰਾਦਾ ਗਵਰਨਮੈਂਟ ਦਾ ਹੈ। ਇਹ ਪਹਿਲੀ ਵਾਰ ਨਹੀਂ ਹੋਇਆ ਹੈ। 1913 ਤੋਂ ਅਸੀਂ ਦੇਖਦੇ ਹਾਂ, ਵਕਫ ਕਾਨੂੰਨ ਅੰਗਰੇਜ਼ ਲੈ ਕੇ ਆਏ ਸੀ 1913 ਦੇ ਵਿੱਚ। ਇਹਦੇ ਵਿੱਚ ਮੈਂ ਸਮਝਦਾ ਹਾਂ ਘੱਟੋ ਘੱਟ 6-7 ਵਾਰ ਇਹਦੇ ਵਿੱਚ ਅਮੈਂਡਮੈਂਟ ਹੋਈ ਹੈ। ਕਦੇ ਵੀ ਕਿਸੇ ਅਮੈਂਡਮੈਂਟ ਤੇ ਮੁਸਲਮਾਨਾਂ ਨੇ ਵਿਰੋਧ ਨਹੀਂ ਕੀਤਾ, ਕਿਉਂਕਿ ਹਰ ਵਾਰ ਵਕਫ ਬੋਰਡ ਦੀ ਜਿਹੜੀ ਪਾਵਰ ਸੀਗੀ, ਜਿਹੜੀ ਵਕਫ ਬੋਰਡ ਦੀ ਜਿਹੜੀ ਸ਼ਕਤੀ ਸੀ, ਉਹਨੂੰ ਵਧਾਇਆ ਗਿਆ। ਪਰ ਇਹ ਪਹਿਲਾ ਮੌਕਾ ਹੈ ਜਦੋਂ ਵਕਫ ਬੋਰਡ ਦੀ ਇਹਨੇ ਸ਼ਕਤੀਆਂ ਨੂੰ ਬਿਲਕੁਲ ਹੀ ਖਤਮ ਕਰਕੇ ਵਕਫ ਜਾਇਦਾਦਾਂ ਨੂੰ ਖੁਰਦ-ਬੁਰਦ ਕਰਨ ਦੀ ਸਰਕਾਰ ਦੀ ਮਨਸ਼ਾ ਹੈ ਔਰ ਇਹਦੀ ਘੋਰ ਨਿੰਦਾ ਸਾਰੇ ਦੇਸ਼ ਦੇ ਵਿੱਚ ਸਾਰੇ ਮੁਸਲਮਾਨ ਕਰ ਰਹੇ ਹਨ।
ਅੱਛਾ, ਤੁਹਾਡਾ ਕੀ ਕਹਿਣਾ ਹੈ ਇਸ ਮਾਮਲੇ?
ਮੇਰਾ ਕਹਿਣਾ ਜੀ ਕਿ ਜਦੋਂ ਵੀ ਇਹ ਸੈਂਟਰ ਸਰਕਾਰ ਆਈ ਹੈ ਬੀਜੇਪੀ ਦੀ, ਜਦੋਂ ਤੋਂ ਇਹ ਨਫ਼ਰਤ ਦੀ ਰਾਜਨੀਤੀ ਕਰ ਰਹੀ ਹੈ। ਇਹ ਜਿਹੜੇ ਕਾਲੇ ਕਾਨੂੰਨ ਲੈ ਕੇ ਆਉਂਦੇ ਨੇ, ਇਹ ਵੀ ਇੱਕ ਮਿਨੋਰਟੀ ਨੂੰ ਦਬਾ ਰਹੇ ਨੇ, ਮੈਜੋਰਟੀ ਨੂੰ ਖੁਸ਼ ਕਰ ਰਹੇ ਨੇ, ਕਿਉਂਕਿ ਯੂਪੀ ਔਰ ਬਿਹਾਰ 'ਚ ਇਲੈਕਸ਼ਨ ਆ ਰਹੇ ਨੇ। ਇਹਨਾਂ ਕੋਲ ਹੋਰ ਕੋਈ ਮੁੱਦਾ ਨਹੀਂ ਹੈ ਸਿਵਾਏ ਨਫ਼ਰਤ ਦੀ ਰਾਜ ਕਰਨ ਤੋਂ। ਤਾਂ ਅਸੀਂ ਇਹ ਹੁਣ ਸਾਡੀ ਹੱਦ ਹੋ ਗਈ ਸਬਰ ਦੀ, ਇਸ ਤੋਂ ਅਸੀਂ ਸੜਕਾਂ ਤੇ ਵੀ ਆ ਚੁੱਕੇ ਹਾਂ। ਅਗਰ ਜੇਲ੍ਹਾਂ 'ਚ ਭਰਨ ਦੀ ਜ਼ਰੂਰਤ ਪਈ, ਜੇਲ੍ਹਾਂ ਵੀ ਭਰ ਦਾਂਗੇ। ਆਰ ਪਾਰ ਦੀ ਲੜਾਈ ਹੈ ਸਾਡੀ।
ਮਾਸ਼ਾਅੱਲਾ, ਅੱਜ ਜਦ ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਤਾਦਾਦ ਦੇ ਵਿੱਚ ਮਾਸ਼ਾਅੱਲਾ ਮੁਸਲਮਾਨ ਇਸ ਧੁੱਪ ਦੇ ਵਿੱਚ ਉਰੇ ਆਪਣੇ ਘਰੋਂ ਨਿਕਲੇ ਹੋਏ ਨੇ ਔਰ ਹੋਣਾ ਵੀ ਚਾਹੀਦਾ ਹੈ। ਇਸ ਦਾ ਜੋ ਬਿੱਲ ਪਾਸ ਕੀਤਾ ਗਿਆ ਹੈ ਵਕਫ ਬੋਰਡ ਦੇ ਹਵਾਲੇ ਨਾਲ, ਤਾਂ ਇਹ ਇੱਕ ਸਿਰਫ ਬਹਾਨਾ ਹੈ ਮੁਸਲਮਾਨਾਂ ਦੀ ਪ੍ਰਾਪਰਟੀਆਂ ਤੇ ਉੱਪਰ ਕਬਜ਼ਾ ਕਰਨ ਦਾ। ਤਾਂ ਦੇਖੋ, ਜਦ ਤੱਕ ਸਾਡੇ ਘਰਾਂ ਪਰ ਬੁਲਡੋਜ਼ਰ ਚੱਲਦੇ ਰਹੇ, ਅਸੀਂ ਚੁੱਪ ਰਹੇ। ਸਾਡੇ ਨਮਾਜ਼ ਪਰ ਪਾਬੰਦੀ ਲਗਾਈ ਗਈ, ਅਸੀਂ ਚੁੱਪ ਰਹੇ। ਲੇਕਿਨ ਹੁਣ ਇਹ ਵਕਫ ਦੀ ਜ਼ਮੀਨ ਹੈ, ਸਾਡੀ ਨਹੀਂ, ਅੱਲਾ ਦੀ ਜ਼ਮੀਨ ਹੈ। ਤਾਂ ਜਦ ਅੱਲਾ ਦੀ ਜ਼ਮੀਨ ਪਰ ਕੋਈ ਅੱਖ ਉਠਾ ਕਰ ਦੇਖੇਗਾ ਤਾਂ ਕੋਈ ਮੁਸਲਮਾਨ ਕਿਸੇ ਕੋਨੇ ਪਰ ਖਾਮੋਸ਼ ਨਹੀਂ ਰਹੇਗਾ। ਲੇਕਿਨ ਮੈਂ ਤੁਹਾਡੇ ਇਸ ਮਾਈਕ ਦੇ ਥਰੂ ਇੱਕ ਪੈਗਾਮ ਦੇਣਾ ਚਾਹੁੰਦਾ, ਜੋ ਅੱਜ ਕੱਲ੍ਹ ਮੀਡੀਆ ਜੋ 5, 10, 50 ਬੰਦੇ ਇਕੱਠੇ ਕਰਕੇ ਉਹ ਇਹ ਪੈਗਾਮ ਦੇ ਰਹੀ ਹੈ ਕਿ ਮੁਸਲਮਾਨ ਤਾਂ ਇਸ ਬਿੱਲ ਨਾਲ ਖੁਸ਼ ਨੇ। ਉਹਨਾਂ ਨੂੰ ਇਹ 40, 50 ਨੂੰ ਟੋਪੀਆਂ ਪਵਾ ਕੇ, ਉਹਨਾਂ ਨੂੰ ਮੁਸਲਮਾਨ ਦਿਖਾ ਕੇ ਕਿ ਇਹ ਦਿਖਾਣਾ ਚਾਹੁੰਦੀ ਹੈ ਵੀ ਮੁਸਲਮਾਨ ਇਸ ਬਿੱਲ ਨਾਲ ਖੁਸ਼ ਨੇ। ਉਹਨਾਂ ਨੂੰ ਇਹ 5000, 50,000, 1 ਲੱਖ ਦਾ ਮਜਮਾ ਨਹੀਂ ਦਿਖ ਰਿਹਾ, ਜਿਹੜੇ ਇਹ ਇਹਨਾਂ ਦੇ ਪ੍ਰੋਟੈਸਟ ਕਰ ਰਹੇ ਨੇ, ਇੱਥੇ ਇਹਤਜਾਜ ਕਰ ਰਹੇ ਨੇ ਇਸ ਬਿੱਲ ਦੇ ਖਿਲਾਫ। ਅਸੀਂ ਇੰਨੇ ਬੇਵਕੂਫ ਨਹੀਂ ਹੈ। ਕੋਈ ਵੀ ਮੁਸਲਮਾਨ ਇਸ ਬਿੱਲ ਦੀ ਹਮਾਇਤ ਦੇ ਵਿੱਚ ਨਹੀਂ ਹੈ, ਲੇਕਿਨ ਅਗਰ ਕੋਈ ਮੁਸਲਮਾਨ, ਕੋਈ ਮੌਲਵੀ ਜਾਂ ਕੋਈ ਮੁਫਤੀ ਜਾਂ ਕੋਈ ਵੀ ਇਸ ਬਿੱਲ ਦੀ ਹਮਾਇਤ ਕਰ ਰਿਹਾ ਹੈ, ਇਸ ਦਾ ਮਤਲਬ ਇਹ ਹੈ ਕਿ ਉਹਨੇ ਕੋਈ ਨਾ ਕੋਈ ਵਕਫ ਬੋਰਡ ਦੀ ਪ੍ਰਾਪਰਟੀ ਪਰ ਕਬਜ਼ਾ ਕੀਤਾ ਹੋਇਆ ਹੈ, ਤਾਂ ਉਸ ਤੋਂ ਬਚਣ ਵਾਸਤੇ ਹੀ ਉਹ ਇਸ ਬਿੱਲ ਦੀ ਹਮਾਇਤ ਕਰ ਰਿਹਾ ਹੈ ਤਾਂ ਕਿ ਉਸ ਦੀ ਪ੍ਰਾਪਰਟੀ ਬਚੀ ਜਾ ਸਕੇ। ਲੇਕਿਨ ਯਾਦ ਰੱਖੋ ਕਿ ਕੋਈ ਸੱਚਾ ਮੁਸਲਮਾਨ ਅੱਲਾ ਦੀ ਇਸ ਜ਼ਮੀਨ ਪਰ ਕਬਜ਼ਾ ਨਹੀਂ ਹੋਣ ਦੇਗਾ ਤੇ ਨਾ ਹੀ ਵਕਫ ਬੋਰਡ ਦੀ ਜ਼ਮੀਨ ਪਰ ਅਸੀਂ ਕਿਸੇ ਨੂੰ ਉਹਦੇ ਪਰ ਅੱਖ ਚੱਕਦੇ ਹੋਏ ਦੇਖਦੇ ਦੇਖਣ ਨਹੀਂ ਦੇਵਾਂਗੇ। ਇਨਸ਼ਾਅੱਲਾ ਹਰ ਮੁਸਲਮਾਨ ਆਪਣੇ ਘਰੋਂ ਅੱਜ ਬਾਹਰ ਨਿਕਲਿਆ ਹੋਇਆ ਹੈ। ਅਗਰ ਇਹ ਬਿੱਲ ਵਾਪਸ ਨਹੀਂ ਹੋਇਆ, ਉਸ ਤੋਂ ਬਾਅਦ ਜੋ ਇਨਸ਼ਾਅੱਲਾ ਅੱਗੇ ਇਕਦਾਮ ਹੋਊਗਾ, ਉਹ ਅਸੀਂ ਬਾਅਦ ਦੇ ਵਿੱਚ ਦੱਸਾਂਗੇ।
ਸੋ ਸਾਡੇ ਨਾਲ ਮੁਸਲਮਾਨ ਭਾਈਚਾਰੇ ਦੇ ਜਿਹੜੇ ਨੁਮਾਇੰਦਗੀ ਕਰਦੇ ਧਾਰਮਿਕ ਆਗੂ ਵੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮੁਫਤੀ ਦਿਲਸ਼ਾਦ ਸਾਹਿਬ ਸਾਡੇ ਨਾਲ ਨੇ। ਉਹ ਸਾਹਿਬ, ਕਿੰਨਾ ਕੁ ਗੁੱਸਾ ਹੈ ਅੱਜ ਮੁਸਲਮਾਨ ਭਾਈਚਾਰੇ ਦੇ ਵਿੱਚ? ਵੱਡੀ ਤਾਦਾਦ ਦੇ ਵਿੱਚ ਸਾਰਾ ਸ਼ਹਿਰ ਹੀ ਬਾਹਰ ਆ ਗਿਆ ਘਰਾਂ ਚੋਂ, ਨਾ ਸਿਰਫ ਬੰਦੇ ਸਗੋਂ ਔਰਤਾਂ ਵੀ ਵੱਡੀ ਗਿਣਤੀ ਦੇ ਵਿੱਚ ਇਸ ਪ੍ਰੋਟੈਸਟ ਦਾ ਹਿੱਸਾ ਬਣੀਆਂ ਨੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਜਿਸ ਤਰ੍ਹਾਂ ਤੁਹਾਡੇ ਸਾਰਿਆਂ ਦੇ ਸਾਹਮਣੇ ਦੇਖਿਆ ਹੈ ਕਿ ਔਰਤਾਂ, ਮਰਦ, ਬੁੜੇ, ਸਿਆਣੇ, ਬੱਚੇ, ਹਰ ਵਰਗ ਦਾ ਜਿਹੜਾ ਬੰਦਾ ਹੈ ਉਹ ਮੋਦੀ ਸਰਕਾਰ ਦੀਆਂ ਇਹਨਾਂ ਨੀਤੀਆਂ ਤੋਂ ਬੜਾ ਪਰੇਸ਼ਾਨ ਹੈ, ਜਿਸ ਕਰਕੇ ਅੱਜ ਛੋਟੀ ਜਿਹੀ ਜਿਹੜੀ ਇੱਕ ਕਾਲ ਦਿੱਤੀ ਗਈ ਸੀ ਤਾਂ ਉਹਨਾਂ ਨੇ ਉਸ ਦੇ ਉੱਪਰ ਲੱਬੈਕ ਕਹਿੰਦੇ ਹੋਏ ਅਲਹਮਦੁਲਿਲਾ ਇਸ ਜਿਹੜਾ ਇਤਿਹਾਸਿਕ ਜਿਹੜਾ ਇਹ ਸਾਡਾ ਚੌਂਕ ਹੈ, ਇਸ ਨੂੰ ਇਸ ਅੰਦਾਜ਼ ਦੇ ਨਾਲ ਭਰ ਦਿੱਤਾ ਕਿ ਇੱਥੇ ਤਿਲ ਰੱਖਣ ਦੀ ਜਗ੍ਹਾ ਨਹੀਂ ਸੀਗੀ ਤੀ। ਔਰ ਇਸ ਤੋਂ ਇਹ ਪਤਾ ਚੱਲਦਾ ਹੈ ਕਿ ਅਸੀਂ ਸਾਰੇ ਮੁਕੰਮਲ ਤੌਰ ਤੇ ਜਿਹੜਾ ਮੁਸਲਿਮ ਭਾਈਚਾਰਾ ਹੈ ਔਰ ਇਸੇ ਤਰ੍ਹਾਂ ਸਾਡੇ ਨਾਲ ਸਿੱਖ ਭਾਈਚਾਰਾ, ਬਹੁਤ ਸਾਰੇ ਹਿੰਦੂ ਭਾਈਚਾਰੇ ਦੇ ਲੋਕ ਥੇ, ਈਸਾਈ ਭਾਈਚਾਰੇ ਦੇ ਲੋਕ ਥੇ, ਇਹਨਾਂ ਸਾਰਿਆਂ ਨੇ ਜੋ ਹੈ ਅੱਜ ਮੁਸਲਮਾਨਾਂ ਦਾ ਸਾਥ ਦਿੱਤਾ ਔਰ ਇਸ ਬਿੱਲ ਦਾ ਵਿਰੋਧ ਕੀਤਾ ਹੈ। ਅਸੀਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਦੇ ਹਾਂ ਔਰ ਜਿਹੜੀ ਆਵਾਮ ਇੱਥੇ ਆਈ ਹੈ ਸਾਡੀ ਕਾਲ ਦੇ ਉੱਪਰ, ਜਿਨ੍ਹਾਂ ਨੇ ਲੱਬੈਕ ਕਿਹਾ ਹੈ, ਅਸੀਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹ ਇੱਥੇ ਪਹੁੰਚੇ ਨੇ ਔਰ ਆਪਦਾ ਵਿਰੋਧ ਜ਼ਾਹਿਰ ਕੀਤਾ ਉਹਨਾਂ ਨੇ।
ਅੱਛਾ, ਜਿਹੜਾ ਐਕਸ਼ਨ ਕਮੇਟੀ ਹੈਗੀ ਹੈ ਸਮੂਹ ਮੁਸਲਮਾਨ ਭਾਈਚਾਰੇ ਦੀ, ਅੱਗੇ ਨੂੰ ਵੀ ਅਗਰ ਜ਼ਰੂਰਤ ਪੈਂਦੀ ਹੈ ਤਾਂ ਕਿੱਦਾਂ ਦਾ ਰਿਸਪਾਂਸ ਹੈਗਾ ਲੋਕਾਂ ਵੱਲੋਂ ਮਿਲਿਆ? ਲੋਕਾਂ ਦੇ ਵਿੱਚ ਤੁਸੀਂ ਵਿਚਰੇ ਹੋ ਇਸ ਪ੍ਰੋਟੈਸਟ ਨੂੰ ਲੈ ਕੇ, ਕੀ ਕਹਿਣਾ ਲੋਕਾਂ ਦਾ?
ਲੋਕਾਂ ਦੇ ਵਿੱਚ ਅਸੀਂ ਵਿਚਰੇ ਹਾਂ ਜੀ, ਮਾਸ਼ਾਅੱਲਾ ਮਿਹਨਤ ਹੋਈ ਹੈ ਤਾਂ ਲੋਕਾਂ ਦੇ ਇੱਥੇ ਤੱਕ ਦਾ ਅਹਿਦ ਕੀਤਾ ਹੋਇਆ ਕਿ ਜੋ ਕਾਲ ਸਾਨੂੰ ਜਿਸ ਵਕਤ ਤੱਕ ਦਿੱਤੀ ਜਾਊਗੀ, ਇਹ ਲੜਾਈ ਅਸੀਂ ਆਖਰ ਤੱਕ ਲੜਾਂਗੇ ਕਿ ਜਾਂ ਤਾਂ ਇਹ ਮੋਦੀ ਜਿਹੜੇ ਕਾਨੂੰਨ ਨੇ, ਕਾਲਾ ਕਾਨੂੰਨ ਨੂੰ ਵਾਪਸ ਕਰੇ, ਨਹੀਂ ਸਾਨੂੰ ਜਿਸ ਤਰ੍ਹਾਂ ਵੀ ਸਰਹੱਦਾਂ ਸਾਨੂੰ ਉਹ ਕਰਨੀਆਂ ਪੈਣ, ਬਾਉਂਡ ਕਰਨੀਆਂ ਪੈਣ ਜਾਂ ਸਾਨੂੰ ਜੋ ਵੀ ਜੋ ਹੈ ਲੜਾਈ ਦੇ ਲਈ ਸਾਨੂੰ ਕੁਰਬਾਨੀ ਦੇਣੀ ਪਵੇ, ਅਸੀਂ ਉਹ ਕੁਰਬਾਨੀ ਦੇਵਾਂਗੇ।
ਅੱਛਾ, ਜਿਹੜਾ ਇਹ ਅੱਜ ਐਕਸ਼ਨ ਲਿਆ ਗਿਆ ਸੀ, ਇਹ ਮੁਸਲਿਮ ਪਰਸਨਲ ਲਾ ਦੇ ਬੈਨਰ ਹੇਠ ਲਿਆ ਗਿਆ ਸੀ ਜਾਂ ਫਿਰ ਇਹ ਮੁਸਲਮਾਨ ਭਾਈਚਾਰਾ ਮਲੇਰਕੋਟਲੇ ਦੇ ਖਾਸ ਕਰਕੇ ਹੋਇਆ?
ਇਹ ਜਿਹੜਾ ਇਸ ਵਕਤ ਥਾ, ਸਾਨੇ ਉਹਨਾਂ ਦੀ ਵੀ ਵੇਟ ਕੀਤੀ, ਲੇਕਿਨ ਇਸ ਤਰ੍ਹਾਂ ਦਾ ਕੋਈ ਨਹੀਂ ਮੁਸਲਿਮ ਪਰਸਨਲ ਲਾ ਬੋਰਡ ਤੋਂ ਮਿਲਿਆ। ਕੁਝ ਸਾਡੀਆਂ ਤੰਜ਼ੀਮਾਂ ਅਦਾਲਤ 'ਚ ਵੀ ਗਈਆਂ ਨੇ, ਕੁਝ ਨੇ ਜੋ ਹੈ ਆਪਦੇ ਆਪਦੇ ਇਲਾਕਿਆਂ 'ਚ ਪ੍ਰੋਟੈਸਟ ਦਾ ਵੀ ਕੀਤਾ, ਲੇਕਿਨ ਇਹ ਉਸ ਤੋਂ ਪਹਿਲਾਂ ਹੀ ਸਾਡੀ ਮੀਟਿੰਗ ਸ਼ਹਿਰ ਦੀਆਂ ਮੁਖ਼ਤਲਿਫ ਮੁਅੱਜ਼ਜ਼ ਤੰਜ਼ੀਮਾਂ ਦੀ ਮੀਟਿੰਗ ਹੋਈ ਸੀ ਔਰ ਸਾਨੇ ਇੱਕ ਪ੍ਰੋਗਰਾਮ ਕਰਨਾ ਜ਼ਰੂਰੀ ਸਮਝਿਆ ਔਰ ਮੀਟਿੰਗ ਦੇ ਅੰਦਰ ਇਹ ਵੀ ਵਿਚਾਰ ਵਟਾਂਦਰਾ ਹੋਇਆ ਕਿ ਇਨਸ਼ਾਅੱਲਾ ਅਗਰ ਸਾਨੂੰ ਮੌਕਾ ਆਇਆ ਤਾਂ ਅਸੀਂ ਜੋ ਹੈ ਉਹ ਅਗਲਾ ਜੋ ਹੈ ਉਹਨਾਂ ਦੇ ਕਾਲ ਦੇ ਉੱਪਰ ਵੀ ਅਸੀਂ ਲੱਬੈਕ ਕਹਾਂਗੇ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੀ ਮੁਫਤੀ ਦਿਲਸ਼ਾਦ ਸਾਹਿਬ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੇ ਨਾਲ ਸਤਨਾਮ ਪੰਜਾਬੀ ਨੇ, ਜਿਨ੍ਹਾਂ ਨੇ ਖਾਸ ਕਰਕੇ ਅੱਜ ਇੱਥੇ ਹਾਜ਼ਰੀ ਲਗਵਾਈ ਹੈ। ਸਤਨਾਮ ਜੀ, ਕਿੰਨਾ ਕੁ ਗੁੱਸਾ ਹੈ ਭਾਈਚਾਰੇ 'ਚ? ਬਹੁਤ ਗੁੱਸਾ ਹੈ, ਜਿਹਨੂੰ ਦੇਖੋ ਹਰ ਇੱਕ ਬੰਦਾ ਇਸ ਅਮੈਂਡਮੈਂਟ ਦੀ ਵਿਰੋਧਤਾ ਕਰ ਰਿਹਾ। ਉਹ ਕਹਿ ਰਹੇ ਵੀ ਜਿਸ ਹੱਦ ਤੱਕ ਜਾਣ ਦੀ ਜ਼ਰੂਰਤ ਪਏਗੀ ਅਸੀਂ ਜਾਵਾਂਗੇ। ਤੁਹਾਡਾ ਕੀ ਕਹਿਣਾ ਇੱਥੇ ਆ ਕੇ?
ਦੇਖੋ ਜੀ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਜਿਹੜਾ ਅੱਜ ਪ੍ਰੋਟੈਸਟ ਹੋਇਆ ਔਰ ਇਹਦੇ ਵਿੱਚੋਂ ਇੱਕੋ ਹੀ ਮੈਸੇਜ ਸਟੇਜ ਤੋਂ ਗਿਆ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਜਿੰਨੇ ਵੀ, ਚਾਹੇ ਉਹ ਘੱਟ ਗਿਣਤੀਆਂ ਦੇ ਵਿੱਚ ਨੇ, ਉਹ ਸਾਰੇ ਹੀ ਅੱਜ ਇਕੱਠੇ ਹੋ ਕੇ ਇਹ ਆਵਾਜ਼ ਬੁਲੰਦ ਕਰ ਰਹੇ ਨੇ ਕਿ ਸਰਕਾਰ ਧੱਕੇ ਨਾਲ ਜਿਹੜੇ ਇਸ ਤਰ੍ਹਾਂ ਦੇ ਕਾਨੂੰਨ, ਕਾਲੇ ਕਾਨੂੰਨ ਬਣਾ ਰਹੀ ਹੈ, ਉਹ ਜਿਹੜਾ ਕਿ ਕਦੇ ਨਹੀਂ ਮੰਗਿਆ ਗਿਆ, ਕਦੇ ਇਸ ਨੂੰ ਮੰਗਿਆ ਨਹੀਂ ਗਿਆ, ਧੱਕੇ ਨਾਲ ਇਹ ਕਿਹਾ ਜਾ ਰਿਹਾ ਕਿ ਅਸੀਂ ਮੁਸਲਮਾਨਾਂ ਦਾ ਫਾਇਦਾ ਕਰਨਾ ਹੈ। ਸੋ ਇਹਨਾਂ ਨੂੰ ਕੋਈ ਫਾਇਦੇ ਦੀ ਜ਼ਰੂਰਤ ਨਹੀਂ। ਪਹਿਲਾਂ ਮੈਨੂੰ ਇਹਨਾਂ ਤੋਂ ਇਹ ਪੁੱਛਿਆ ਜਾਵੇ ਕਿ ਇਹਨਾਂ ਨੇ ਕਿਸ ਬੰਦੇ ਦਾ ਫਾਇਦਾ ਕੀਤਾ। ਕਿਸਾਨਾਂ ਦਾ ਕੋਈ ਫਾਇਦਾ ਨਹੀਂ ਹੋਇਆ, ਦੁਕਾਨਦਾਰਾਂ ਦਾ ਫਾਇਦਾ ਨਹੀਂ ਹੋਇਆ, ਦਲਿਤਾਂ ਦਾ ਜਿਹੜਾ ਉਹ ਕੋਈ ਫਾਇਦਾ ਨਹੀਂ ਹੋਇਆ। ਅੱਛਾ, ਫੇਰ ਇਹਦੇ ਵਿੱਚ ਹੁਣ ਤੁਸੀਂ ਪਿੱਛੇ ਜੇ ਦੇਖਿਆ ਕਿੰਨੇ ਬੇਰੁਜ਼ਗਾਰ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਦਾ ਕੋਈ ਫਾਇਦਾ ਨਹੀਂ ਹੋਇਆ। ਇਹਨਾਂ ਨੂੰ ਪਤਾ ਨਹੀਂ ਕਿੱਥੋਂ ਯਾਦ ਆ ਗਿਆ ਕਿ ਅਸੀਂ ਮੁਸਲਮਾਨਾਂ ਦਾ ਫਾਇਦਾ ਕਰੀਏ। ਸੋ ਵਕਫ ਜਿਸ ਤਰ੍ਹਾਂ ਪਹਿਲਾਂ ਕੰਮ ਕਰਦਾ ਸੀ, ਉਹਨੂੰ ਕਰਨ ਦਿਓ। ਇਹ ਅਮੈਂਡਮੈਂਟ ਜਿਹੜਾ ਐਕਟ ਹੈ, ਅਸੀਂ ਇਹਦਾ ਹਮੇਸ਼ਾ ਵਿਰੋਧ ਕਰਦੇ ਹਾਂ। ਅਸੀਂ ਆਪਣੇ ਮੁਸਲਮਾਨ ਭੈਣ ਭਰਾਵਾਂ ਦੇ ਨਾਲ, ਹਾਜੀ ਸਾਹਿਬ ਖੜੇ ਨੇ, ਹੋਰ ਜਿੰਨੀਆਂ ਵੀ ਸ਼ਖਸੀਅਤਾਂ ਖੜੀਆਂ ਨੇ, ਅਸੀਂ ਸਾਰੇ ਇਕੱਠੇ ਹਾਂ ਔਰ ਮਲੇਰਕੋਟਲੇ ਦੀ ਆਵਾਜ਼ ਹਮੇਸ਼ਾ ਜਿਹੜੀ ਗੁਲਦਸਤੇ ਦੇ ਰੂਪ 'ਚ ਜਾ ਰਹੀ ਹੈ, ਅਸੀਂ ਇਕੱਠੇ ਹਾਂ ਤੇ ਇਹੋ ਜਿਹੇ ਕਾਲੇ ਕਾਨੂੰਨਾਂ ਦਾ ਵਿਰੋਧ ਹਮੇਸ਼ਾ ਕਰਦੇ ਰਹਾਂਗੇ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਸਤਨਾਮ ਪੰਜਾਬੀ ਸਾਹਿਬ। ਸਾਡੇ ਨਾਲ ਐਡਵੋਕੇਟ ਮੁਬੀਨ ਫਾਰੂਕੀ ਸਾਹਿਬ ਵੀ ਨੇ, ਜੋ ਇਸ ਪੂਰੇ ਮਾਮਲੇ ਨੂੰ ਬੜੀ ਬਾਰੀਕੀ ਨਾਲ ਔਰ ਲੀਗਲੀ ਪ੍ਰੋਸੀਜਰ ਦੇ ਨਾਲ ਜ਼ਰੀਏ ਆਪਣੇ ਕਾਨੂੰਨੀ ਚਸ਼ਮੇ ਦੇ ਨਾਲ ਕੀ ਹੈ, ਸਾਰੀਆਂ ਚੀਜ਼ਾਂ ਉਹਨਾਂ ਨਾਲ ਅਸੀਂ ਸਮਝਦੇ ਹਾਂ। ਮੁਬੀਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Haqeeqat TV Punjabi ਤੇ।
Thank you ਜੀ।
ਅੱਛਾ ਮੁਬੀਨ ਸਾਹਿਬ, ਕਾਨੂੰਨ ਕੀ ਕਹਿੰਦਾ ਇਸ ਮਾਮਲੇ ਦੇ ਵਿੱਚ ਕੀ, ਕਿਉਂਕਿ ਪਹਿਲਾਂ ਵੀ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਜਿਹੜਾ ਅਦਾਲਤਾਂ ਦੇ ਵਿੱਚੋਂ ਵੀ ਨਿਰਾਸ਼ਤਾ ਹੀ ਹੱਥ ਲੱਗੀ ਹੈ, ਤੇ ਇਸ ਬਾਬਤ ਇਸ ਵਾਰ ਪਲਾਨ ਕੀ ਹੈ?
ਦੇਖੋ, ਜਿਹੜਾ ਇੱਕ ਮੁਲਕ ਹੈ, ਇਹ ਇੱਕ ਕੰਸਟੀਟਿਊਸ਼ਨ ਦੇ ਨਾਲ ਚੱਲਦਾ ਹੈ, ਇੱਕ ਵਿਧਾਨ ਦੇ ਨਾਲ ਚੱਲਦਾ, ਸੰਵਿਧਾਨ ਦੇ ਨਾਲ ਚੱਲਦਾ। ਮਗਰ ਜਦੋਂ ਤੁਸੀਂ ਸੰਵਿਧਾਨ ਦੀਆਂ ਧੱਜੀਆਂ ਉਡਾਓਗੇ ਤਾਂ ਉਹ ਕਮਿਊਨਿਟੀ, ਜਿਹੜੇ ਇੱਕ ਕਾਨੂੰਨ ਹੁੰਦੇ ਨੇ ਉਹ ਕਿਸੇ ਕਮਿਊਨਿਟੀ ਵਾਸਤੇ ਤਾਂ ਬਣਾਏ ਜਾਂਦੇ ਨੇ ਵੀ ਉਹ ਸੈਟੀਸਫਾਈ ਹੋ ਜਾਣ। ਇਹ ਜਿਹੜਾ ਕਾਨੂੰਨ ਆ, ਇਹਦੇ ਵਿੱਚ ਆਰਟੀਕਲ 14, 15 ਉਹ ਤਾਂ ਸਾਨੂੰ ਇਹ ਆਜ਼ਾਦੀ ਦਿੰਦਾ, ਇਹ ਸਾਨੂੰ ਹੱਕ ਦਿੰਦਾ ਕਿ ਤੁਹਾਡੇ ਨਾਲ ਡਿਸਕ੍ਰਿਮੀਨੇਸ਼ਨ ਨਹੀਂ ਹੋ ਸਕਦੀ ਧਰਮ ਦੇ ਨਾਮ ਤੇ। ਆਰਟੀਕਲ 14 ਸਾਨੂੰ ਤਾਂ ਕਹਿੰਦਾ ਕਿ ਤੁਹਾਡੇ ਇਕੁਐਲਿਟੀ ਬਿਫੋਰ ਲਾਅ ਹੈ। ਆਰਟੀਕਲ 15 ਸਾਨੂੰ ਕਹਿੰਦਾ ਕਿ ਤੁਹਾਡੇ ਨਾਲ ਡਿਸਕ੍ਰਿਮੀਨੇਸ਼ਨ ਧਰਮ ਦੇ ਨਾਮ ਤੇ ਨਹੀਂ ਹੋ ਸਕਦੀ। ਮਗਰ ਇਹ ਕਿੱਥੇ ਦਾ ਕਾਨੂੰਨ ਹੈ ਕਿ ਜਿਹੜੇ ਹੋਰ ਧਰਮਾਂ ਦੇ ਜਿਹੜੇ ਰਿਲੀਜੀਅਸ ਇੰਸਟੀਚਿਊਟਸ ਨੇ, ਹਿੰਦੂ ਇੰਡੋਮੈਂਟ ਬੋਰਡਸ ਨੇ, SGPCs ਨੇ, ਨੈਸ਼ਨਲ ਕ੍ਰਿਸਚਨ ਬੋਰਡਸ ਨੇ, ਉਹਦੇ ਵਿੱਚ ਤਾਂ ਬਿਨਾਂ ਉਹਨਾਂ ਦੇ ਸਮਝ ਲਓ ਧਰਮ ਤੋਂ ਇਲਾਵਾ ਨਾਨ ਹਿੰਦੂ, ਨਾਨ ਸਿੱਖ ਜਾਂ ਨਾਨ ਕ੍ਰਿਸਚਨ ਨਹੀਂ ਐਡ ਹੋ ਸਕਦਾ ਉਹ ਮੈਂਬਰਸ ਦੇ ਵਿੱਚ। ਤਾਂ ਮੁਸਲਮਾਨਾਂ ਦਾ ਜਿਹੜਾ ਵਕਫ ਹੈ, ਉਹਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਦੋ ਨਾਨ ਮੁਸਲਿਮ ਮੈਂਬਰਸ ਹੋਣਗੇ। ਉਹ ਕੀ ਕੀ ਸੋਚ ਕੇ ਤੁਸੀਂ ਉਹਨਾਂ ਨੂੰ ਪਾਇਆ, ਜਦੋਂ ਕਿ ਸਾਨੂੰ ਤਾਂ ਸੰਵਿਧਾਨ ਕਹਿ ਰਿਹਾ ਵੀ, ਸੰਵਿਧਾਨ ਤਾਂ ਸਾਨੂੰ ਕਹਿ ਰਿਹਾ ਵੀ ਤੁਹਾਡੇ ਨਾਲ ਧਰਮ ਦੇ ਨਾਮ ਤੇ ਡਿਸਕ੍ਰਿਮੀਨੇਸ਼ਨ ਨਹੀਂ ਹੋ ਸਕਦੀ। ਫੇਰ ਸਾਨੂੰ ਇਹ ਆਜ਼ਾਦੀ ਦਿੱਤੀ ਗਈ ਹੈ ਵੀ ਜਿਹੜੇ ਮਰਜ਼ੀ ਅਸੀਂ ਧਰਮ ਨੂੰ ਮੰਨ ਸਕਦੇ ਹਾਂ। ਆਰਟੀਕਲ 25 ਸਾਨੂੰ ਆਜ਼ਾਦੀ ਦਿੰਦਾ। ਆਰਟੀਕਲ 26 ਕਹਿੰਦਾ ਵੀ ਜਿਹੜੇ ਸਾਡੇ ਰਿਲੀਜੀਅਸ ਇੰਸਟੀਚਿਊਟਸ ਨੇ, ਉਹਨਾਂ ਨੂੰ ਜਿਹੜੇ ਮੈਨੇਜ ਕਰੂਗੀ ਉਹ ਉਹੀ ਕਮਿਊਨਿਟੀ ਕਰੂਗੀ। ਠੀਕ ਹੈ, ਤੁਸੀਂ ਉਹਦੀਆਂ ਵੀ ਧੱਜੀਆਂ ਉਡਾਤੀਆਂ, ਤੁਸੀਂ ਉਹ ਦੋ ਨਾਨ ਮੁਸਲਿਮ ਮੈਂਬਰ ਪਾਤੇ ਔਰ ਦੋ ਨਾਨ ਮੁਸਲਿਮ ਮੈਂਬਰ ਪਾ ਕੇ ਉੱਪਰੋਂ ਦੀ ਇਹ ਕੰਡੀਸ਼ਨ ਲਾਤੀ ਕਿ 5 ਸਾਲ ਤੱਕ ਅਗਰ ਤੁਸੀਂ ਨਹੀਂ ਮੁਸਲਮਾਨ ਹੈਗੇ ਤਾਂ ਤੁਸੀਂ ਕੋਈ ਵਕਫ ਨਹੀਂ ਕਰ ਸਕਦੇ। ਹੁਣ ਇੱਕ ਬੰਦਾ ਜਿਹੜਾ ਐਲੀਜੀਬਲ ਹੀ ਨਹੀਂ ਹੈ ਕੋਈ ਵਕਫ ਕਰਨ ਦੇ, ਮੇਰੇ ਕੋਲ ਕੋਈ ਚੀਜ਼ ਹੈ, ਮੈਂ ਐਲੀਜੀਬਲ ਹੋਊਗਾ ਅਗਰ ਉਹਨੂੰ ਮੈਂ ਵਕਫ ਕਰਨ ਦੇ, ਤਾਂ ਹੀ ਮੈਂ ਉਹਦੀ ਮੈਨੇਜਮੈਂਟ ਕਰਨ ਦਾ ਹੱਕਦਾਰ ਹੋਊਂਗਾ, ਜਿਹੜਾ ਨੈਚੁਰਲ ਲਾਅ ਹੈ, ਠੀਕ ਹੈ। ਮਗਰ ਇਹਨਾਂ ਨੇ ਕੀ ਕੀਤਾ ਕਿ ਦੋ ਨਾਨ ਮੁਸਲਿਮ ਮੈਂਬਰ ਤਾਂ ਪਾਤੇ, ਮਗਰ ਉਹਨਾਂ ਨੂੰ ਇਹ ਅਧਿਕਾਰ ਨਹੀਂ ਹੈ ਕਿ ਉਹ ਵਕਫ ਦੇ ਦੇਣ, ਕੁਝ ਕਰ ਸਕਣ, ਠੀਕ ਹੈ। ਤਾਂ ਜਿਹੜਾ ਬੰਦਾ ਕਰ ਨਹੀਂ ਸਕਦਾ ਕੁਝ ਵਕਫ, ਉਹ ਮੈਨੇਜ ਵੀ ਕਿਉਂ ਕਰੂਗਾ ਵੀ? ਠੀਕ ਹੈ। ਦੂਸਰਾ, ਤੁਸੀਂ ਕਈ ਐਸੇ ਜਿਹੜੀ ਅਮੈਂਡਮੈਂਟਸ ਦੇ ਨਾਲ ਜਿਹੜੇ ਆਲਰੇਡੀ ਐਗਜ਼ਿਸਟਿੰਗ ਲਾਅ ਨੇ, ਮੁਸਲਿਮ ਲਾਅ ਨੇ, ਪ੍ਰਾਪਰਟੀ ਦੇ ਲਾਅ ਨੇ, ਹੁਣ ਇੱਕ ਪਾਸੇ ਕਹਿ ਰਹੇ ਨੇ ਕਿ ਤੁਸੀਂ ਜਿਹੜੀ ਆਪਣੀ ਵਿਰਾਸਤ ਪਹਿਲਾਂ ਦਵੋਗੇ, ਫਿਰ ਉਹ ਤੋਂ ਬਾਅਦ ਵਕਫ ਕਰੋਗੇ, ਜਦ ਕਿ ਜਿਹੜਾ ਮੁਸਲਿਮ ਪ੍ਰਾਪਰਟੀ ਦਾ ਲਾਅ ਹੈ ਮੁਸਲਿਮ, ਤਾਂ ਉਹਦੇ ਵਿੱਚ ਤਾਂ ਜਿਹੜਾ ਓਨਰ ਹੈ ਉਹ ਐਬਸੋਲਿਊਟ ਓਨਰ ਹੈ, ਉਹ ਕਿਸੇ ਨੂੰ ਵੀ ਚਾਹੇ ਵੇਚੇ, ਚਾਹੇ ਕਿਸੇ ਨੂੰ ਗਿਫਟ ਕਰੇ, ਠੀਕ ਹੈ। ਤੁਸੀਂ ਉਹਦੇ ਤੇ ਕਿਵੇਂ ਇਹਨੂੰ ਉਹ ਕਰ ਸਕਦੇ ਹੋ, ਫੋਰਸ ਕਰ ਸਕਦੇ ਹੋ ਕਿ ਪਹਿਲਾਂ ਤੂੰ ਆਪਣੀ ਵਸੀਅਤ ਦੇ, ਠੀਕ ਹੈ, ਜੋ ਆਪਣੇ, ਸੌਰੀ, ਆਪਣੀ ਤੂੰ ਵਿਰਾਸਤ ਦੇ ਜਾਂ ਆਪਣਾ ਉਹ ਕਰ, ਠੀਕ ਹੈ, ਆਪਣਾ ਜਿਹੜੀ ਪ੍ਰਾਪਰਟੀ ਆਪਣੀਆਂ ਬੱਚੀਆਂ ਨੂੰ ਦੇ, ਬੱਚਿਆਂ ਨੂੰ ਦੇ, ਤੁਸੀਂ ਉਹਨੂੰ ਕਿਵੇਂ ਬਾਉਂਡ ਕਰ ਸਕਦੇ ਹੋ ਵੀ? ਠੀਕ ਹੈ। ਉਹਨੂੰ ਮਨਸ਼ਾ ਦੱਸ ਦਿੰਦੇ ਆ, ਮਨਸ਼ਾ ਵੀ ਦੱਸਦੇ ਆ।
ਮਨਸ਼ਾ ਤੁਹਾਨੂੰ ਕੀ ਲੱਗਦਾ, ਮਨਸ਼ਾ ਕੀ ਹੈ ਪਿੱਛੇ ਦੀ, ਮਨਸ਼ਾ ਕੀ ਹੈ?
ਮਨਸ਼ਾ ਇਹਨਾਂ ਦੀ ਇਹ ਹੈ, ਡਿਫੈਂਸ ਦੀ ਜਿਹੜੀ ਲੈਂਡ ਸੀਗੀ ਸਭ ਤੋਂ ਜ਼ਿਆਦਾ, ਉਹਦੇ ਵਿੱਚ ਵੀ ਇਹਨਾਂ ਨੇ ਅਮੈਂਡਮੈਂਟ ਕਰਤੀ ਕਿ ਤੁਸੀਂ ਹੁਣ ਇਹਦੇ ਪੈਸੇ ਲੈ ਸਕਦੇ ਹੋ, ਜਿੱਥੇ ਸਰਪਲਸ ਲੈਂਡ ਹੈ ਵੇਚ ਸਕਦੇ ਹੋ। ਰੇਲਵੇ ਦੀ ਤਾਂ ਵੇਚ ਹੀ ਰਹੇ ਨੇ, ਤੁਸੀਂ 100-100 ਸਾਲ ਦੇ ਪੱਟੇ ਕਰ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਰਹਿ ਗਿਆ ਸੀਗਾ ਥਰਡ ਜਿਹੜੀ ਲਾਰਜੈਸਟ ਹੈਗੀ ਹੈ, ਉਹ ਹੈਗੀ ਹੈ ਵਕਫ ਲੈਂਡ। ਕਿਸਾਨਾਂ ਦੀ ਵੀ ਇਹਨਾਂ ਨੇ ਜ਼ਮੀਨਾਂ ਖੋਹਣ ਦੀ ਕੋਸ਼ਿਸ਼ ਕੀਤੀ ਸੀ। ਅਸਲ ਗੱਲ ਰੌਲਾ ਜ਼ਮੀਨਾਂ ਦਾ। ਫਿਰ ਇਹਨਾਂ ਨੇ ਦੇਖਿਆ ਜ਼ਮੀਨਾਂ ਕਿਹਦੀਆਂ ਨੇ ਜ਼ਿਆਦਾ, ਥਰਡ ਲਾਰਜੈਸਟ ਵੀ ਵਕਫ ਕੋਲੇ ਨੇ, ਠੀਕ ਹੈ। ਤੁਸੀਂ ਹੁਣ ਇਹ ਦੇਖੋ ਕਿੱਡੀ ਮੱਕਾਰੀ ਵਾਲੀ ਗੱਲ ਹੈ ਇਹ। ਇੱਕ ਪਾਸੇ ਤੁਸੀਂ ਕਹਿੰਦੇ ਹੋ ਅਸੀਂ ਤੁਹਾਡੀ ਵਕਫ ਨੂੰ ਬਚਾਉਣ ਵਾਸਤੇ, ਇਨਕਰੋਚਮੈਂਟ ਹਟਾਉਣ ਵਾਸਤੇ ਦਿੰਦੇ ਨੇ ਨਾ ਉੱਥੇ ਸਟੇਟਮੈਂਟ ਕਿ ਇਨਕਰੋਚਮੈਂਟ ਹਟਾਉਣ ਵਾਸਤੇ, ਤੁਸੀਂ ਦੂਸਰੇ ਪਾਸੇ ਜਿਹੜੇ ਇਨਕਰੋਚਰਸ ਵਾਸਤੇ 2 ਸਾਲ ਦੀ ਕਠੋਰ ਸਜ਼ਾ ਸੀਗੀ, ਇੰਪ੍ਰਿਜ਼ਨਮੈਂਟ ਸੀਗੀ, ਰਿਗੋਰਸ ਇੰਪ੍ਰਿਜ਼ਨਮੈਂਟ ਸੀਗੀ, ਜਿਨ੍ਹਾਂ ਵਾਸਤੇ 2 ਸਾਲ ਦੀ ਨਾਨ ਬੇਲੇਬਲ ਅਫੈਂਸ ਸੀ, ਤੁਸੀਂ ਉਹ ਘਟਾ ਕੇ ਸਿੰਪਲ ਇੰਪ੍ਰਿਜ਼ਨਮੈਂਟ 6 ਮਹੀਨੇ ਦੀ ਸਜ਼ਾ ਬੇਲੇਬਲ ਕਰਤਾ। ਇਹਦਾ ਮਤਲਬ ਤੁਸੀਂ ਉਹਨਾਂ ਨੂੰ ਇੰਡੀਕੇਸ਼ਨ ਦੇ ਰਹੇ ਹੋ ਵੀ ਦੱਬੋ ਇਹਨਾਂ ਦੀਆਂ ਜ਼ਮੀਨਾਂ, ਵੀ ਤੁਹਾਨੂੰ ਜੇ ਪਰਚਾ ਹੋ ਵੀ ਜਾਊਗਾ, ਸਿੰਪਲ ਇੰਪ੍ਰਿਜ਼ਨਮੈਂਟ ਔਰ ਮੌਕੇ ਦੀ ਜ਼ਮਾਨਤ, ਠੀਕ ਹੈ। ਦੂਸਰਾ, ਤੁਸੀਂ ਨਾਲ ਦੀ ਨਾਲ ਇੱਕ ਤੁਸੀਂ ਲਿਮੀਟੇਸ਼ਨ ਐਕਟ ਜਿਹੜਾ ਪਹਿਲਾਂ ਨਹੀਂ ਇਹਦੇ ਤੇ ਐਪਲੀਕੇਬਲ ਸੀਗਾ, ਉਹ ਐਪਲੀਕੇਬਲ ਕਰਤਾ। ਉਹਦਾ ਮਤਲਬ ਕੀ ਹੈ ਕਿ ਜਿਹੜੇ ਤੁਸੀਂ 12 ਸਾਲ ਤੋਂ ਵੱਧ ਤੁਸੀਂ ਇਹਦੇ 'ਚ ਇਨਕਰੋਚਰ ਹੋ ਤੇ 12 ਸਾਲ ਤੋਂ ਵੱਧ ਇਹਦੇ ਤੇ ਬੈਠੇ ਹੋ ਵਕਫ ਦੀਆਂ ਜ਼ਮੀਨਾਂ ਤੇ, ਤੁਸੀਂ ਐਡਵਰਸ ਪੋਜੈਸ਼ਨ ਦੇ ਰਾਹੀਂ ਇਹਨਾਂ ਨੂੰ ਮਾਲਕੀ ਕਲੇਮ ਕਰ ਲਓ। ਤੁਸੀਂ ਤਾਂ ਸਾਡੀ ਪ੍ਰਾਪਰਟੀ ਖੁਰਦ-ਬੁਰਦ ਕਰ ਰਹੇ ਹੋ। ਤੁਸੀਂ ਸਾਨੂੰ ਕਹਿ ਰਹੇ ਹੋ ਵੀ ਅਸੀਂ ਤੁਹਾਡੇ ਉਹ ਵਕਫ ਬਾਈ ਯੂਜ਼ਰ ਜਿਹੜੇ 2-200 ਸਾਲ ਦੇ ਸਟਰਕਚਰ ਨੇ, ਜੇ ਕਿਸੇ ਹੋਰ ਤੇ ਲਾਗੂ ਨਹੀਂ ਹੈਗਾ, ਅਗਰ ਕੋਈ 200 ਸਾਲ 500 ਸਾਲ ਪੁਰਾਣਾ ਮੰਦਿਰ ਹੈ, ਅਗਰ ਉਹ ਉਹਨਾਂ ਦਾ ਯੂਜ਼ਰ ਉਹਨਾਂ ਨੂੰ ਮੰਨਿਆ ਜਾਂਦਾ ਕਿ ਇਹ ਇੱਕ ਸਟਰਕਚਰ ਹੈ ਜਿਹੜਾ ਉਹ ਮੰਦਿਰ ਹੈ, ਤਾਂ ਉਹ ਤੋਂ ਕੋਈ ਚੈਲੰਜ ਨਹੀਂ ਹੈਗਾ ਵੀ ਉਹਨੂੰ ਕਰ ਸਕਦਾ ਕੋਈ ਵੀ ਕਿ ਇਹਦੀ ਵੀ ਮਾਲਕੀ ਮੇਰੀ ਹੈ। ਹੁਣ ਵਕਫ ਬਾਈ ਯੂਜ਼ਰ ਉਹ ਤੁਸੀਂ ਇਹਦੇ ਵਿੱਚੋਂ ਵਕਫ ਦੇ ਵਿੱਚੋਂ ਮੁਸਲਮਾਨਾਂ ਵਾਸਤੇ ਹਟਾਤਾ ਤੁਸੀਂ। ਉਹਦਾ ਮਤਲਬ ਕੀ ਹੈ, ਜਿਹੜੇ 200 ਸਾਲ ਪੁਰਾਣੀ ਅਗਰ ਕੋਈ ਮਸਜਿਦ ਹੈ ਤਾਂ ਉਹਦਾ ਅਗਰ ਕੋਈ ਅੱਜ ਬੰਦਾ ਖੜਾ ਹੋ ਕੇ ਕਹਿ ਦੇਵੇ ਕਿ ਇਹ ਤਾਂ ਜੀ ਸਾਡੀ ਹੈ, ਸਾਡੀ ਮਲਕੀਅਤ ਹੈ, ਤਾਂ ਤੁਸੀਂ ਸਾਨੂੰ ਇਹ ਸਵਾਲ ਕਰੋਗੇ ਵੀ ਇਹਦੇ ਡਾਕੂਮੈਂਟ ਲੈ ਕੇ ਆ, ਉਹ ਅਸੀਂ 200 ਸਾਲ ਪੁਰਾਣੇ, 300 ਸਾਲ ਪੁਰਾਣੇ, 500 ਸਾਲ ਪੁਰਾਣੇ ਡਾਕੂਮੈਂਟ ਕਿੱਥੋਂ ਲੈ ਕੇ ਆਵਾਂਗੇ? ਵਕਫ ਬਾਈ ਯੂਜ਼ਰ ਤੁਸੀਂ ਖਤਮ ਕਰਕੇ ਸਾਨੂੰ ਹੋਰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ? ਤੁਸੀਂ ਤਾਂ ਸਿੱਧਾ ਸਿੱਧਾ ਅਗਰ ਇਹਦਾ ਤੁਸੀਂ ਕੋਈ ਚੰਗਾ ਬੰਦਾ ਜਿਹੜਾ ਕਾਨੂੰਨ ਦੀ ਥੋੜੀ ਜਾਣਕਾਰੀ ਰੱਖਦਾ ਤਾਂ ਉਹ ਤੁਹਾਨੂੰ ਸਾਫ਼ ਅਲਫਾਜ਼ਾਂ ਦੇ ਦੋ ਅਲਫਾਜ਼ਾਂ ਦੇ ਵਿੱਚ ਇਹ ਗੱਲ ਖਤਮ ਕਰ ਦੂਗਾ ਕਿ ਇਹ ਵਕਫ ਨੂੰ ਖੋਹਣ ਦੀ ਤਿਆਰੀ ਕੀਤੀ ਜਾ ਰਹੀ ਹੈ, ਵਕਫ ਨੂੰ ਖੁਰਦ-ਬੁਰਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਮੁਸਲਮਾਨਾਂ ਦੇ ਹੱਕਾਂ ਦੇ ਉੱਪਰ ਡਾਕੇ ਮਾਰੇ ਜਾ ਰਹੇ ਨੇ, ਮੁਸਲਮਾਨਾਂ ਦੇ ਜਿਹੜੇ ਯਤੀਮ ਮਸਕੀਨਾਂ ਬੇਵਾਵਾਂ ਦਾ ਜਿਹੜਾ ਹੱਕ ਹੈ ਉਹਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਮੁਸਲਮਾਨ ਭਾਰਤ ਦੇ ਵਿੱਚ ਹੋਰ ਜ਼ਿਆਦਾ ਆਰਥਿਕ ਤੌਰ ਦੇ ਉੱਪਰ ਕਮਜ਼ੋਰ ਹੋ ਜਾਵੇ।
ਅੱਛਾ, ਤੁਸੀਂ ਸੁਪਰੀਮ ਕੋਰਟ ਲੈ ਕੇ ਜਾਣ ਦੀ ਗੱਲ ਕੀਤੀ ਜਾ ਰਹੀ ਹੈ ਪੂਰੇ ਮਾਮਲੇ ਨੂੰ ਲੈ ਕੇ, ਰਾਹਤ ਮਿਲਣ ਦੇ ਚਾਂਸ ਹੈਗੇ ਨੇ?
ਦੇਖੋ, ਜਦੋਂ ਸੰਵਿਧਾਨ ਦੀਆਂ ਮੈਂ ਤੁਹਾਨੂੰ ਜਿਹੜੇ ਆਰਟੀਕਲਸ ਮੈਂਸ਼ਨ ਕੀਤੇ ਨੇ, ਜਿਹੜਾ ਧੱਜੀਆਂ ਉਡਾਤੀਆਂ, ਤਾਂ ਆਨਰੇਬਲ ਸੁਪਰੀਮ ਕੋਰਟ ਨੇ ਵੀ ਪਹਿਲਾਂ ਕਈ ਫੈਸਲੇ ਐਸੇ ਦਿੱਤੇ ਨੇ ਜਿਹਦੇ ਵਿੱਚ ਸੁਪਰੀਮ ਕੋਰਟ ਖੁਦ ਕਹਿ ਚੁੱਕੀ ਹੈ ਕਿ once a Waqf always a Waqf, ਤਾਂ ਉਹਨੂੰ ਕਿਵੇਂ ਪਲਟਿਆ ਜਾਊਗਾ ਹੁਣ? ਜਦੋਂ ਆਨਰੇਬਲ ਸੁਪਰੀਮ ਕੋਰਟ ਨੇ ਖੁਦ ਕਈ ਮਾਮਲਿਆਂ ਦੇ ਵਿੱਚ ਜਜਮੈਂਟਸ ਦੇਤੀਆਂ ਕਿ once a Waqf always a Waqf, ਤਾਂ ਉਹਨੂੰ ਹੁਣ ਕਿਵੇਂ, ਇਹੀ ਤਾਂ ਦੇਖਣਾ ਹੋਊਗਾ ਨਾ ਕਿ ਕਿਹੜੀ ਦਲੀਲ ਦੇ ਨਾਲ ਉਹਨੂੰ ਪਲਟਿਆ ਜਾਂਦਾ ਹੈ। ਜਿਹੜੇ ਕਨਸਟੀਟਿਊਸ਼ਨਲ ਜਿਹੜੇ ਸਾਨੂੰ ਰਾਈਟਸ ਮਿਲੇ ਨੇ, ਤਾਂ ਉਹ ਜਿਹੜੇ ਉਹਨਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ, ਉਹ ਜਿਹੜੀਆਂ ਦਲੀਲਾਂ ਅਸੀਂ ਪੇਸ਼ ਕਰਾਂਗੇ ਤਾਂ ਉਹ ਦੇਖਣਾ ਪਊਗਾ ਫਿਰ ਹੁਣ ਵੀ ਉਹ ਕਿਹੜੀ ਬੜੀ ਦਲੀਲ ਦੇ ਨਾਲ ਉਹਨੂੰ ਕੱਟਣਗੇ, ਇਹ ਵੀ ਤਾਂ ਦੇਖਾਂਗੇ।
ਅੱਛਾ, ਜਿਹੜੇ ਇਸ ਵੇਲੇ ਬਹੁਤ ਸਾਰੇ ਵਹਿਮ ਭਰਮ ਵੀ ਹੈਗੇ ਨੇ ਜਿਹੜੇ ਫੈਲਾਏ ਜਾ ਰਹੇ ਨੇ, ਖਾਸ ਕਰਕੇ ਸਮੇਂ ਦੀ ਸਰਕਾਰ, ਕੇਂਦਰ ਸਰਕਾਰ ਵੱਲੋਂ। ਇਹ ਵਕਫ ਦਾ ਮਤਲਬ ਕੀ ਹੁੰਦਾ ਹੈ? ਜਿਹੜੇ ਸਾਡੇ ਨਾਨ ਮੁਸਲਿਮ ਭਾਈਚਾਰਾ ਸਾਡੇ ਨਾਲ ਖੜਨ ਨੂੰ ਤਿਆਰ ਹੈ, ਚਾਹੇ ਸਿੱਖ ਹੈ, ਚਾਹੇ ਕ੍ਰਿਸਚੀਅਨ ਭਾਈਚਾਰਾ, ਚਾਹੇ ਹਿੰਦੂ ਭਾਈਚਾਰਾ, ਚੰਗੇ ਲੋਕ ਨੇ ਜਿਹੜੇ, ਉਹਨਾਂ ਦੇ ਵਿੱਚ ਵੀ ਵਹਿਮ ਭਰਮ ਬਹੁਤ ਪਾਇਆ ਜਾਂਦਾ ਹੈ। ਇਹ ਵਕਫ ਦਾ ਮਤਲਬ ਕੀ ਹੁੰਦਾ?
ਇਹ ਵਕਫ ਜੋ ਹੈ, ਜਦੋਂ ਕੋਈ ਬੰਦਾ ਆਪਣੇ ਰੱਬ ਵਾਸਤੇ ਦਾਨ ਪੁੰਨ ਕਰਨ ਲਈ ਬੰਦਾ, ਜਿਵੇਂ ਕੋਈ ਪ੍ਰਾਪਰਟੀ ਹੈ ਕਿਸੇ ਕੋਲੇ, ਉਹ ਕਹਿੰਦਾ ਵੀ ਮੈਂ ਅੱਲਾ ਦੇ ਰਾਹ ਦੇ ਉੱਪਰ ਇਹ ਵਕਫ ਕਰਦਾ, ਕੋਈ ਵੀ ਮਸਜਿਦ ਰੱਬ ਦੇ ਨਾਮ ਦੇ ਉੱਪਰ ਵਕਫ ਕਰਦਾ, ਤਾਂ ਇਹ ਜਿਹੜੀਆਂ ਰੌਲਾ ਪਾਉਂਦੇ ਨੇ ਨਾ ਕਿ ਜੀ ਆਹ ਫਲਾਂ ਮਸਜਿਦ ਉਹ ਸੀ, ਆਹ ਫਲਾਂ ਮਸਜਿਦ ਉਹ, ਤਾਂ ਇਹਨਾਂ ਦੀ ਇੱਕ ਨੌਲੇਜ ਲਈ ਮੈਂ ਇੱਕ ਬਹੁਤ ਗੱਲ ਇਹਨਾਂ ਨੂੰ ਪਤੇ ਦੀ ਦੱਸਣਾ ਚਾਹੁੰਦਾ। ਇਹ ਇਸਲਾਮ ਦੇ ਵਿੱਚ ਤਾਂ ਜਿੱਥੇ ਕੋਈ ਵੀ ਛੋਟਾ ਜਿਹਾ ਵੀ ਡਿਸਪਿਊਟ ਹੋਵੇ ਔਰ ਉਹ ਜਗ੍ਹਾ ਵਕਫ ਨਾ ਹੋਵੇ, ਉੱਥੇ ਤਾਂ ਮਸਜਿਦ ਬਣ ਹੀ ਨਹੀਂ ਸਕਦੀ। ਠੀਕ ਹੈ, ਤੁਸੀਂ ਜਿਹੜੇ ਮਸਜਿਦਾਂ ਖੋਦ ਰਹੇ ਹੋ ਨਾ, ਪਹਿਲਾਂ ਇਸਲਾਮ ਦਾ ਕਾਨੂੰਨ ਪੜ੍ਹ ਲਓ ਕਿ ਕੀ ਕਹਿੰਦਾ ਕਾਨੂੰਨ। ਉੱਥੇ ਤਾਂ ਬੰਦਾ ਨਮਾਜ਼ ਹੀ ਨਹੀਂ ਹੋ ਸਕਦੀ ਜੇ ਉਹ ਵਕਫ ਨਾ ਹੋਵੇ ਔਰ ਉਹ ਅਨਡਿਸਪਿਊਟਡ ਹੋਵੇ। ਇਹ ਦੋ ਸ਼ਰਤਾਂ ਨੇ, ਇੱਕ ਵਕਫ ਹੋਣੀ ਚਾਹੀਦੀ ਹੈ, ਕਿ ਉਹਦਾ ਕੋਈ ਝਗੜਾ ਨਹੀਂ ਹੋਣਾ ਚਾਹੀਦਾ। ਠੀਕ ਹੈ, ਤਾਂ ਤੁਸੀਂ ਕਿਹੜੇ ਉਹਦੇ ਨਾਲ ਤੁਸੀਂ ਜਾ ਕੇ ਉੱਥੇ ਖੋਦ ਰਹੇ ਹੋ? ਪਹਿਲਾਂ ਦੇਖ ਤਾਂ ਲਓ ਵੀ ਪਹਿਲਾਂ ਤਾਂ ਤੁਹਾਡੇ ਕਾਨੂੰਨਾਂ ਤੋਂ ਪਹਿਲਾਂ ਜਿਹੜਾ ਰੱਬ ਦਾ ਕਾਨੂੰਨ ਹੈ, ਰੱਬ ਦਾ ਕਾਨੂੰਨ ਤਾਂ ਇਹ ਗੱਲ ਕਹਿ ਰਿਹਾ। ਠੀਕ ਹੈ, ਤਾਂ ਤੁਸੀਂ ਜਿਹੜਾ ਵਕਫ ਹੈ ਉਹ ਅਗਰ ਕਿਸੇ ਬੰਦੇ ਨੇ ਰੱਬ ਦੇ ਨਾਮ ਦੇ ਉੱਪਰ ਕੋਈ ਜਗ੍ਹਾ ਦੇ ਦਿੱਤੀ ਤਾਂ ਉਹਦੀ ਮਾਲਕੀ ਉਹ ਅੱਲਾ ਦੀ ਹੋ ਜਾਂਦੀ ਹੈ। ਤਾਂ ਉਹ ਸਿਰਫ ਬੇਵਾਵਾਂ ਲਈ, ਯਤੀਮਾਂ ਦੇ ਲਈ, ਉਹ ਗਰੀਬਾਂ ਦੇ ਲਈ, ਉਹਦਾ ਮਾਲ ਜਿਹੜੀ ਉਹਦੇ ਤੋਂ ਕੋਈ ਆਮਦਨ ਹੋਊਗੀ ਤਾਂ ਉਹ ਖਰਚ ਕੀਤੀ ਜਾ ਸਕਦੀ ਹੈ, ਜਾਂ ਮਸਜਿਦਾਂ ਬਣਾਉਣ ਲਈ ਜਾਂ ਕਬਰਸਤਾਨ ਦੇ ਲਈ ਉਹਦੀ ਜਿਹੜੀ ਉਹ ਇਸਤੇਮਾਲ ਕੀਤਾ ਜਾ ਸਕਦਾ। ਉਹਨੂੰ ਨਾ ਕੋਈ ਵੇਚ ਸਕਦਾ, ਨਾ ਕੋਈ ਖਰੀਦ ਸਕਦਾ।
ਤੁਸੀਂ ਅੱਜ ਸਾਰੇ ਸ਼ਹਿਰ ਨੂੰ ਸੱਦਾ ਦਿੱਤਾ ਹੈ, ਕਿ ਇਸ ਮਾਮਲੇ ਦੇ ਵਿੱਚ ਅਗਰ ਕਿਸੇ ਨੇ ਵੀ ਪਾਰਟੀ ਬਣਨਾ ਹੈ ਤਾਂ ਉਹ ਬਣ ਸਕਦਾ ਹੈ। ਪ੍ਰਕਿਰਿਆ ਕੀ ਰਹੂਗੀ ਪਾਰਟੀ ਬਣਨ ਦੀ?
ਪ੍ਰਕਿਰਿਆ ਅੱਜ ਰਾਤ ਨੂੰ ਇਨਸ਼ਾਅੱਲਾ 9 ਵਜੇ ਅਸੀਂ ਕਮਲ ਸਿਨੇਮਾ ਰੋਡ ਤੇ ਬਾਈ ਸ਼ਮਸ਼ਾਦ ਹੋਣੀ ਉੱਥੇ ਬੈਠੇ ਹੁੰਦੇ ਨੇ। ਅਸੀਂ ਸਾਰੇ ਅੱਜ ਇੱਕ ਮੀਟਿੰਗ ਬੁਲਾਵਾਂਗੇ ਔਰ ਉੱਥੇ ਜਿਹੜੇ ਵੀ ਬੰਦੇ ਨੇ ਇਹਦੇ ਪਾਰਟੀ ਬਣਨਾ, ਸ਼ਹਿਰ ਵੱਲੋਂ ਇਨਸ਼ਾਅੱਲਾ ਆਪਾਂ ਇੱਕ ਪਟੀਸ਼ਨ ਦਾਇਰ ਕਰਾਂਗੇ। ਜਿਨ੍ਹਾਂ ਨੇ ਵੀ ਜਿਹੜਾ ਕੋਈ ਚਾਹੁੰਦਾ ਵੀ ਹਾਂ ਵੀ ਮੈਂ ਇਹਦੇ ਵਿੱਚ ਪਾਰਟੀ ਬਣਾ, ਵੀ ਮੈਂ ਵੀ ਆਪਣਾ ਨਾਮ ਉੱਥੇ ਦਰਜ ਕਰਾਵਾਂ, ਤਾਂ ਇਨਸ਼ਾਅੱਲਾ ਉਹ ਆ ਸਕਦਾ ਔਰ ਉਹਦੇ ਵਿੱਚ ਆਪਾਂ ਪਾਰਟੀ ਉਹਨਾਂ ਨੂੰ ਨਾਲ ਐਜ਼ ਏ ਪਾਰਟੀ ਰੱਖਾਂਗੇ ਔਰ ਇਹਨੂੰ ਜਿਹੜਾ ਵਕਫ ਅਮੈਂਡਮੈਂਟ ਐਕਟ ਹੈ, ਇਹਨੂੰ ਇਨਸ਼ਾਅੱਲਾ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ ਮੁਬੀਨ ਸਾਹਿਬ ਸਾਰੀ ਜਾਣਕਾਰੀ ਦੇਣ ਲਈ ਔਰ ਸਾਡੇ ਅੱਗੇ ਕਾਨੂੰਨੀ ਪਹਿਲੂ ਰੱਖਣ ਵਾਸਤੇ।
Thank you so much.
ਸੋ ਇਹ ਸਨ ਐਡਵੋਕੇਟ ਮੁਬੀਨ ਫਾਰੂਕੀ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਲੀਗਲੀ ਤੌਰ ਤੇ ਇਸ ਐਕਟ ਨੂੰ ਜਿਹੜਾ ਉਹ ਸੁਪਰੀਮ ਕੋਰਟ ਦੇ ਵਿੱਚ ਸ਼ਹਿਰ ਦੇ ਸਹਿਯੋਗ ਦੇ ਨਾਲ ਪੂਰੇ, ਕਿਉਂਕਿ ਹਜੇ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਪਟੀਸ਼ਨਾਂ ਹੈਗੀਆਂ ਨੇ ਜਿਹੜੀਆਂ ਸੁਪਰੀਮ ਕੋਰਟ ਦੇ ਵਿੱਚ ਦਾਇਰ ਹੋ ਚੁੱਕੀਆਂ ਨੇ ਔਰ ਇੱਕ ਪਟੀਸ਼ਨ ਹੈਗੀ ਹੈ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹਿਰ ਮਲੇਰਕੋਟਲਾ ਦੇ ਵੱਲੋਂ ਵੀ ਐਡਵੋਕੇਟ ਮੁਬੀਨ ਫਾਰੂਕੀ ਦੀ ਅਗਵਾਈ ਹੇਠ ਪੈਣ ਵਾਲੀ ਹੈ। ਸੋ ਉਮੀਦ ਕਰਦਾ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਲੋਕਾਂ ਨੂੰ ਲੈ ਕੇ, ਜੋ ਲੋਕ ਵਕਫ ਬਾਬਤ ਬਹੁਤ ਸਾਰੀ ਕਨਫਿਊਜ਼ਨ ਹੈਗੀਆਂ ਸੀ ਉਹਨਾਂ ਨੂੰ ਉਹ, ਤਾਂ ਕਿ ਸਾਰੀਆਂ ਕਨਫਿਊਜ਼ਨਾਂ ਜਿਹੜੀਆਂ ਉਹਨਾਂ ਦੀਆਂ ਕਲੀਅਰ ਹੋ ਸਕਣ। ਡਾਕਟਰ kasiffaruqi, Haqeeqat TV Punjabi, Malerkotla.